ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਾਬਲ ਸਿੰਘ ਰਾਠੌਰ ਅਤੇ ਸਮੇਂ-ਸਮੇਂ ਨਾਲ ਮੈਂ ਤੁਹਾਡੇ ਨਾਲ ਦੇਸੀ ਪ੍ਰੋਡਕਟ ਸਾਂਝੇ ਕਰਦਾ ਰਹਿੰਦਾ ਹਾਂ, ਜਿਵੇਂ ਕਿ ਆਪਾਂ ਸਿਆਲ ਦੇ ਵਿੱਚ ਘਰੇ ਬੈਠਿਆਂ ਨੂੰ ਅਲਸੀ ਦੀਆਂ ਪਿੰਨੀਆਂ ਬਣਾ ਕੇ ਦਿੱਤੀਆਂ। ਸੋ ਗਰਮੀ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ। ਸੋ ਇਹ ਗਰਮੀਆਂ ਦੇ ਵਿੱਚ ਸਾਡੇ ਕੋਲ ਜਿਵੇਂ ਕਿ ਆਮਲੇ ਦਾ ਮੁਰੱਬਾ, ਸੇਬਾਂ ਦਾ ਮੁਰੱਬਾ, ਬਿੱਲ ਦਾ ਮੁਰੱਬਾ ਅਤੇ ਬਾਂਸ ਦਾ ਮੁਰੱਬਾ, ਹੋਰ ਵੀ ਬਹੁਤ ਸਾਰੇ ਮੁਰੱਬੇ ਸਾਡੇ ਕੋਲ ਆਮ ਹੁੰਦੇ ਆ। ਅਤੇ ਖਾਸ ਕਰਕੇ ਆਪਾਂ ਗਰਮੀਆਂ ਦੇ ਵਿੱਚ ਲਿਮਕਾ, ਪੈਪਸੀ ਜਾਂ ਕੋਕ ਵਗੈਰਾ ਪੀਂਦੇ ਆ, ਉਹਨਾਂ ਦੇ ਨਾਲੋਂ ਆਹ ਸ਼ਰਬਤ ਬਹੁਤ ਹੀ ਵਧੀਆ। ਪਹਿਲਾਂ ਆਪਾਂ ਦੁੱਧ ਸੋਡਾ ਬਣਾ ਕੇ ਦੱਸਿਆ ਸੀਗਾ ਤੁਹਾਨੂੰ, ਤੇ ਬਾਕੀ ਆ ਸਾਡੇ ਕੋਲ ਹੈਗੇ ਅਲੱਗ-ਅਲੱਗ ਫਲੇਵਰ ਦੇ ਜਿਹੜੇ ਸਾਡੇ ਕੋਲ ਆਏ ਹੋਏ ਨੇ ਦੋਸਤੋ, ਉਹਨਾਂ ਵਿੱਚ ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਜੀ ਔਰੰਜ ਫਲੇਵਰ ਸ਼ਰਬਤ, ਇਹ ਹੈਗਾ ਲੀਚੀ ਸ਼ਰਬਤ, ਰੋਜ਼ ਸ਼ਰਬਤ, ਇੱਕ ਆ ਗਰਮੀਆਂ ਦਾ ਤੋਹਫਾ ਜੀ ਬਿੱਲ ਦਾ ਸ਼ਰਬਤ, ਬਿੱਲਗਿਰੀ ਦਾ, ਇਹ ਵੀ ਬਹੁਤ ਹੀ ਵਧੀਆ ਲਾਹੇਵੰਦ ਹੈ, ਪੇਟ ਦੀਆਂ ਬਿਮਾਰੀਆਂ ਵਾਸਤੇ ਬਹੁਤ ਵਧੀਆ। ਤੇ ਇਹ ਸਾਡੇ ਕੋਲ ਆਇਆ ਜੀ ਠੰਡਾਈ ਸ਼ਰਬਤ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਸ਼ਰਦਾਈ ਵੀ ਕਹਿ ਦਿੰਦੇ ਆ। ਨਿਹੰਗ ਸਿੰਘ ਬਣਾਉਂਦੇ ਹੁੰਦੇ, ਇਹਦੇ ਵਿੱਚ ਉਹ ਚੀਜ਼ਾਂ ਪਈਆਂ ਨੇ, ਖਸਖਸ, ਬਦਾਮ, ਸੌਂਫ,
ਕੇਸਰ, ਗੁਲਾਬ ਦੇ ਫੁੱਲ,
ਮਗਜ ਤੇ ਕਾਲੀ ਮਿਰਚ। ਅਤੇ ਇਹ ਜੋ ਦੁੱਧ ਦੇ ਵਿੱਚ ਪਾ ਕੇ ਪੀਤਾ ਜਾਂਦਾ, ਬਿਲਕੁਲ ਆਪਾਂ ਜਿਵੇਂ ਘਰ ਦੀ ਸ਼ਰਦਾਈ ਬਣਾਉਂਦੇ ਆ ਰਗੜਾ, ਉਹਦੇ ਵਰਗਾ ਇਹਦਾ ਟੇਸਟ ਆਉਂਦਾ ਜੀ। ਸੋ ਉਸ ਤੋਂ ਇਲਾਵਾ ਸਾਡੇ ਕੋਲ ਮੈਂਗੋ ਸ਼ਰਬਤ, ਜਲਜੀਰਾ ਸ਼ਰਬਤ। ਸੋ ਇਹਨਾਂ ਤੋਂ ਇਲਾਵਾ ਜੀ ਸਾਡੇ ਕੋਲ ਇਹ ਚੀਜ਼ਾਂ ਹੈਗੀਆਂ ਦੇਸੀ ਮੈਡੀਸਨ, ਦੇਸੀ ਨੁਸਖੇ ਨਾਲ ਤਿਆਰ ਕੀਤੀਆਂ, ਦੇਸੀ ਅਰਕ ਪਾ ਕੇ ਜੜੀਆਂ ਬੂਟੀਆਂ ਦਾ ਇਹ ਤਿਆਰ ਕੀਤੀਆਂ ਜਾਂਦੀਆਂ। ਸੋ ਪਹਿਲਾਂ ਆਪਾਂ ਜਾਣਕਾਰੀ ਦਿੱਤੀ ਸੀਗੀ ਇਸ ਬਾਲਮ ਖੀਰਾ ਸਟੋਨ ਕੱਟ ਰਸ ਦੀ ਕਿ ਇਹਦੇ ਵਿੱਚ ਕੀ ਕੁਝ ਪਾਇਆ ਜਾਂਦਾ, ਕਿਵੇਂ ਇਹ ਗੁਰਦੇ ਦੀ ਪੱਥਰੀ ਦੇ ਲਈ ਲਾਹੇਵੰਦ ਹੈ। ਸੋ ਬਹੁਤ ਸਾਰੇ ਭੈਣਾਂ ਭਰਾਵਾਂ ਨੇ ਇਹਦਾ ਲਾਹਾ ਲਿਆ ਅਤੇ ਠੀਕ ਵੀ ਹਨ। ਸੋ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਜੀ, ਜੋ ਸਾਡੇ ਕੋਲ ਆਹ ਪ੍ਰੋਡਕਟ ਆਇਆ ਹੈਗਾ ਜੀ ਮਧੂ ਕੰਟਰੋਲ। ਇਹ ਹੈਗਾ ਜੀ ਖਾਸ ਕਰਕੇ ਸ਼ੂਗਰ ਦੇ ਮਰੀਜ਼ਾਂ ਵਾਸਤੇ ਬਹੁਤ ਹੀ ਲਾਹੇਵੰਦ ਇਹ ਨੁਸਖਾ ਹੈਗਾ, ਜੋ ਕਿ ਜੜੀ ਬੂਟੀਆਂ ਦੇ ਅਰਕ ਤੋਂ ਤਿਆਰ ਕੀਤਾ ਜਾਂਦਾ ਜੀ। ਇਹ ਜੀ ਕਿਸੇ ਦੇ ਸੈੱਲ ਘਟ ਜਾਂਦੇ ਆ, ਉਹਦੇ ਵਾਸਤੇ ਬਹੁਤ ਹੀ ਵਧੀਆ ਦਵਾਈ ਆਈ ਹੈ ਜੀ। 2 ਦਿਨਾਂ ਦੇ ਵਿੱਚ ਇਹ ਸੈੱਲ ਪੂਰੇ ਕਰ ਦਿੰਦੀ ਹੈ। ਤੇ ਬਾਕੀ ਸਾਡੇ ਕੋਲ ਆਇਆ ਹੈ ਜੀ, ਜੇ ਕਿਸੇ ਦਾ ਫੈਟੀ ਲੀਵਰ ਹੋਵੇ, ਉਹ ਫੈਟੀ ਲੀਵਰ ਦੇ ਵਾਸਤੇ ਇਹ ਜੋ ਦਵਾਈ ਹੈ ਪੀਣ ਵਾਲੀ ਹੈ, ਤੇ ਇੱਕ ਆ ਬੂੰਦਾਂ ਆ ਜੀ, ਡ੍ਰੌਪਸ, ਇਹ ਵੀ ਦਿੱਤੀਆਂ ਜਾਂਦੀਆਂ ਨੇ। ਸੋ ਇਸ ਤੋਂ ਇਲਾਵਾ ਸਾਡੇ ਕੋਲ ਹੋਰ ਜਿਵੇਂ ਕਿ ਐਲੋਵੇਰਾ ਜੂਸ ਹੋ ਗਿਆ, ਆਮਲਾ ਜੂਸ ਹੋ ਗਿਆ, ਹਾਰਟ ਵਾਸਤੇ ਹਾਰਟ ਪਿਓਰ ਹੋ ਗਿਆ, ਸ਼ੂਗਰ ਦੀ ਦਵਾਈ ਹੋ ਗਈ ਜੀ ਦੇਸੀ ਜੜੀ ਬੂਟੀਆਂ ਪਾ ਕੇ। ਇਹ ਹੈਗਾ ਜੀ ਸਾਡੇ ਕੋਲ ਸਰਵਾਈਕਲ ਪੇਨ ਵਾਸਤੇ, ਸਰਵਾਈਕਲ ਕਰਕੇ ਗੋਡੇ ਗਿੱਟੇ ਜਾਂ ਪਿੱਠ ਦੇ ਵਿੱਚ ਦਰਦ ਰਹਿੰਦਾ ਹੈ, ਉਹਦੇ ਵਾਸਤੇ ਦੇਸੀ ਨੁਸਖਾ ਜੀ ਇਹ। ਸੋ ਇਹ ਹੈਗੀ ਸਾਡੇ ਕੋਲ ਜੀ ਖਾਂਸੀ ਜ਼ੁਕਾਮ ਵਾਸਤੇ। ਇਹ ਜੋ ਖਾਂਸੀ ਵਾਸਤੇ, ਬਲਗਮ ਵਾਸਤੇ ਬਹੁਤ ਹੀ ਵਧੀਆ ਫਾਰਮੂਲਾ ਹੈ ਜੀ। ਸੋ ਇਹ ਸਵੇਰੇ ਸ਼ਾਮੀ ਇੱਕ ਇੱਕ ਚਮਚਾ ਲੈਣਾ ਪੈਂਦਾ ਹੈ। ਤੇ ਸਾਡੇ ਕੋਲ ਨਾਲ ਇੱਕ ਆਹ ਚਟਨੀ ਟਾਈਪ, ਇਹ ਦੇਸੀ ਚੀਜ਼ਾਂ ਕੁੱਟ ਕੇ ਬਣਾਇਆ ਹੋਇਆ ਜੀ, ਜਿਵੇਂ ਚਵਨਪ੍ਰਾਸ਼ ਹੁੰਦਾ, ਇਹਦਾ ਵੀ ਅੱਧਾ ਕੁ ਚਮਚਾ ਲੈਣਾ ਪੈਂਦਾ ਸਵੇਰੇ ਸ਼ਾਮ, ਜਿਹਨੂੰ ਖਾਂਸੀ ਜ਼ੁਕਾਮ ਹੋਵੇ ਉਹਦੇ ਵਾਸਤੇ ਬਹੁਤ ਵਧੀਆ। ਸੋ ਇਹ ਸਾਡੇ ਕੋਲ ਇੱਕ ਸੇਬ ਦਾ ਸਿਰਕਾ ਵੀ, ਇਹ ਵੀ ਅੱਜ ਕੱਲ੍ਹ ਡਾਕਟਰ ਦੱਸਦੇ ਨੇ ਕਈ ਮਰੀਜ਼ਾਂ ਨੂੰ, ਤੇ ਹਾਰਟ ਵਾਸਤੇ ਬਹੁਤ ਵਧੀਆ। ਹੋਰ ਵੀ ਜਿਵੇਂ ਜਿਵੇਂ ਚੀਜ਼ਾਂ ਆਉਂਦੀਆਂ ਰਹਿੰਦੀਆਂ, ਤੁਹਾਡੇ ਨਾਲ ਸਟੈਪ ਬਾਈ ਸਟੈਪ ਆਪਾਂ ਜਾਣਕਾਰੀ ਦਿੰਦੇ ਰਵਾਂਗੇ। ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਜੀ ਮਧੂ ਕੰਟਰੋਲ ਸਿਰਪ ਦੀ।
ਕਿਉਂਕਿ ਇਹ ਜਿਹੜਾ ਮਧੂ ਕੰਟਰੋਲ ਹੈ ਜੀ, ਇਹ ਖਾਸ ਕਰਕੇ ਸ਼ੂਗਰ ਦੇ ਮਰੀਜ਼ਾਂ ਵਾਸਤੇ ਬਣਾਇਆ ਗਿਆ ਹੈ। ਸੋ ਦੋਸਤੋ, ਜਿਸ ਮਰੀਜ਼ ਦੀ ਸ਼ੂਗਰ 300 400 ਰਹਿੰਦੀ ਹੈ ਅਤੇ ਗੋਲੀ ਖਾਏ ਤੇ ਵੀ ਕਈ ਵਾਰੀ ਨਹੀਂ ਘਟਦੀ, ਇਹ ਜੋ ਦੇਸੀ ਨੁਕਤਾ ਬਣਾਇਆ ਗਿਆ ਹੈ, ਸੋ ਇਹ ਜੜੀ ਬੂਟੀਆਂ ਦਾ ਦੇਸੀ ਅਰਕ ਕੱਢਿਆ ਗਿਆ, ਇਹਦਾ ਕੋਈ ਵੀ ਸਾਡੇ ਸਰੀਰ ਨੂੰ ਸਾਈਡ ਇਫੈਕਟ ਨਹੀਂ ਹੈ। ਜਿਹੜੀ ਆਪਾਂ ਐਲੋਪੈਥਿਕ ਮੈਡੀਸਿਨ ਲੈਂਦੇ ਆ, ਉਹਦੇ ਸਾਨੂੰ ਬਹੁਤ ਹੀ ਮਾੜੇ ਲੱਛਣ ਵੀ ਦੇਖਣ ਨੂੰ ਮਿਲਦੇ ਹਨ ਅਤੇ ਉਹ ਅੱਖਾਂ ਨੂੰ ਅਤੇ ਕਿਡਨੀ ਨੂੰ ਬਹੁਤ ਹੀ ਨੁਕਸਾਨ ਪਹੁੰਚਾਉਂਦੀ ਹੈ। ਸੋ ਦੋਸਤੋ, ਇਹ ਜੋ ਮਧੂ ਕੰਟਰੋਲ ਹੈ, ਇਹਦੇ ਵਿੱਚ ਕੀ ਕੁਝ ਪੈਂਦਾ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸੋ ਇਹਦੇ ਵਿੱਚ ਪੈਂਦੀ ਜੀ ਦੇਸੀ ਜੜੀ ਬੂਟੀ ਕੁਟਕੀ, ਕਾਲੀ ਜੀਰੀ, ਕਚੂਰ, ਕੁਟਰਾਜ ਛਾਲ, ਕਰੇਲਾ, ਸੁੰਢ, ਸ਼ਿਲਾਜੀਤ, ਨਿੰਮ ਪੱਤਾ, ਲਸਣ, ਜਾਮਣ, ਐਲੋਵੇਰਾ, ਦਾਲਚੀਨੀ, ਸ਼ੁੱਧ ਕੁਚਲਾ, ਗੁੜਮਾਰ ਬੂਟੀ, ਚਰੈਤਾ, ਗਲੋਹ, ਵਿਜੇ ਛਾਲ, ਲੋਹ ਭਸਮ, ਤਰਭੰਗੀ ਅਤੇ ਮੇਥੀ ਵਰਗੀਆਂ ਇਹਦੇ ਵਿੱਚ ਜੜੀ ਬੂਟੀਆਂ ਦੇ ਅਰਕ ਪੈਂਦੇ ਨੇ। ਸੋ ਇਹ ਬਹੁਤ ਹੀ ਲਾਹੇਵੰਦ ਹੈ, ਕਿਉਂਕਿ ਇਹ ਸ਼ੂਗਰ ਨੂੰ ਕੰਟਰੋਲ ਕਰਦੀ ਹੈ। ਇਹਨੂੰ ਸ਼ੂਗਰ ਜਿਹਦੀ ਘਟਦੀ ਹੈ, ਉਹਦੇ ਵਾਸਤੇ ਵੀ ਕੋਈ ਨੁਕਸਾਨ ਨਹੀਂ ਹੈ, ਜਿਹਦੀ ਸ਼ੂਗਰ ਵੱਧਦੀ ਹੈ, ਉਹਦੇ ਵਾਸਤੇ ਤਾਂ ਬਹੁਤ ਹੀ ਵਧੀਆ ਆ। ਸੋ ਦੋਸਤੋ, ਇਹ ਦੇਸੀ ਚੀਜ਼ ਅਜਮਾ ਕੇ ਦੇਖੋ, ਇਹਦਾ ਰਿਜ਼ਲਟ ਤਕਰੀਬਨ ਤੁਹਾਨੂੰ 15-20 ਦਿਨਾਂ ਦੇ ਵਿੱਚ ਵਿੱਚ ਪਤਾ ਲੱਗ ਜਾਂਦਾ ਹੈ। ਸੋ ਜਿਹਨੂੰ ਕਿਸੇ ਨੂੰ ਇਹਦੀ ਲੋੜ ਹੋਵੇ, ਉਹ ਮੇਰੇ ਨੰਬਰ 9592123016 ਤੇ ਸੰਪਰਕ ਕਰ ਸਕਦਾ ਜੀ। ਸੋ ਤੁਹਾਡੇ ਤੱਕ ਜ਼ਰੂਰ ਇਹ ਚੀਜ਼ਾਂ ਪਹੁੰਚਾਵਾਂਗੇ। ਬਾਕੀ ਜਿਹੜੀਆਂ ਹੋਰ ਚੀਜ਼ਾਂ ਸਾਡੇ ਕੋਲ ਪਈਆਂ ਨੇ, ਜਿਵੇਂ ਕਿ ਸੈੱਲ ਘਟੇ ਹੋਣ ਉਹਦੀ ਦਵਾਈ, ਹਾਰਟ ਵਾਸਤੇ, ਲੀਵਰ ਵਾਸਤੇ, ਦੇਸੀ ਜੜੀ ਬੂਟੀਆਂ ਨਾਲ ਤਿਆਰ ਕੀਤੀਆਂ ਜਿਹੜੀਆਂ ਵੀ ਦਵਾਈਆਂ ਅਸੀਂ ਤੁਹਾਨੂੰ ਦੇਵਾਂਗੇ, ਸੋ ਉਹਦੇ ਫਾਇਦੇ ਵੀ ਦੱਸਾਂਗੇ ਤੇ ਉਹਦੇ ਵਿੱਚ ਕੀ ਕੁਝ ਪੈਂਦਾ ਹੈ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮੈਂ ਸਾਂਝੀ ਕਰਾਂਗਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੋਈ ਵੀ ਇਨਸਾਨ ਇਹਦਾ ਫਾਇਦਾ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।